ਇਹ ਕਿੰਨੇ ਕੁ ਪੜ੍ਹੇ ਸੀਗੇ, ਕਿੰਨੇ ਕੁ ਅਮੀਰ ਤੇ ਕਿੰਨੇ ਕੁ ਪੜ੍ਹੇ ਸੀਗੇ? ਹਾਂ, ਕੁਝ ਕੁ ਨੂੰ ਛੱਡ ਕੇ ਬਾਕੀ ਸਾਰੇ ਅਨਪੜ੍ਹ ਸੀ। ਕੁਝ ਕੁ ਨੂੰ ਛੱਡ ਕੇ ਅਨਪੜ੍ਹ ਸੀ। ਜਿੱਦਾਂ ਰਾਮਾਨੰਦ ਵਰਗੇ ਬਹੁਤ ਪੜ੍ਹੇ ਲਿਖੇ ਸੀ, ਤਕਰੀਬਨ ਬਹੁਤਾਤ ਭਗਤਾਂ ਦੇ ਗੁਰੂ ਸੀ ਉਹ, ਭਗਤਾਂ ਦੇ ਗੁਰੂ, ਹਾਂ, ਆਮ ਲੋਕਾਂ ਦੇ ਨਹੀਂ, ਭਗਤਾਂ ਦੇ ਗੁਰੂ। ਤਾਂ ਮੈਂ ਕਿਹਾ ਵੀ ਬਹੁਤਾਤ ਅਨਪੜ੍ਹ ਸੀਗੇ, ਕੋ ਬਹੁਤ ਘੱਟ ਪੜ੍ਹੇ ਲਿਖੇ ਸੀ। ਉਹਨਾਂ ਨੇ ਰੱਬ ਨੂੰ ਪਾ ਲਿਆ ਕਿ ਜਿਨ੍ਹਾਂ ਨੇ ਇਨਸਾਨੀਅਤ ਨੂੰ ਮੌਤ ਦੇ ਮੂੰਹ ਅੱਗੇ ਧਕੇਲ ਦਿੱਤਾ, ਅੱਗ ਤੇ ਬਿਠਾਤਾ, ਬਰੂਦ ਤੇ ਬਿਠਾਤਾ, ਉਹ ਚੰਗਾ ਕਿ ਅਨਪੜ੍ਹ ਚੰਗਾ? ਪਾਤਸ਼ਾਹ ਕਹਿੰਦੇ ਜੇ ਤਾਂ ਮਾਲਕ ਦੇ ਨਾਲ ਜੁੜ ਗਿਆ ਤੇ ਪੜ੍ਹਿਆ ਲਿਖਿਆ ਵੀ ਪ੍ਰਵਾਨ ਆ, ਤੇ ਜੇ ਮਾਲਕ ਦੇ ਨਾਲ ਜੁੜ ਨਾ ਸਕਿਆ ਤੇ ਪੜ੍ਹਿਆ ਲਿਖਿਆ ਵੀ ਪ੍ਰਵਾਨ, ਅਨਪੜ੍ਹ ਵੀ ਪੜ੍ਹਿਆ ਲਿਖਿਆ ਵੀ ਪ੍ਰਵਾਨ ਨਹੀਂ। ਤੇ ਜੇ ਹੋ ਸਕਦਾ ਰੱਬ ਦੀ ਨਿਗਾਹ ਵਿੱਚ ਆ ਜਾਵੇ ਤੇ ਅਨਪੜ੍ਹ ਵੀ ਪ੍ਰਵਾਨ ਹੋ ਜਾਏ। ਆਪਾਂ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰ ਕਰ ਰਹੇ ਸੀਗੇ, ਉਹਨਾਂ ਦੇ ਨਾਮ ਦੇ ਅੱਖਰਾਂ ਦੀ ਵਿਚਾਰ ਕਰ ਰਹੇ ਸੀ। ਤੇ ਕੱਲ੍ਹ ਆਪਾਂ ਵਿਚਾਰ ਸਮਾਪਤ ਕੀਤੀ ਸੀ ਇੱਕ ਥਾਂ ਤੇ ਜਾ ਕੇ, ਜਿਹੜਾ ਦੂਸਰਾ ਨੰਨਾ ਹੈ ਉਹਦਾ ਨਾਮ ਨਸੀਰ। ਨਸੀਰ ਦਾ ਭਾਵ ਹੈ ਵੀ ਜਿਹਦਾ ਕੋਈ ਵੀ ਨਹੀਂ ਉਹਦਾ ਗੁਰੂ ਨਾਨਕ ਸਾਹਿਬ। ਜਿਹਦਾ ਕੋਈ ਵੀ ਨਹੀਂ ਨਾ ਉਹਦਾ ਗੁਰੂ ਨਾਨਕ ਸਾਹਿਬ। ਪਰ ਸ਼ਰਤ ਇਹ ਹੈ ਕਿ ਉਹ ਮੰਨ ਲਵੇ ਵੀ ਮੇਰਾ ਆ ਗੁਰੂ ਨਾਨਕ। ਜੇ ਮੰਨੇ ਨਾ ਤਾਂ ਉਹ ਗੱਲ ਵੱਖਰੀ ਆ। ਜਿਹੜਾ ਮੰਨ ਲਵੇ ਗੁਰੂ ਨਾਨਕ ਉਹਦਾ ਹੀ ਆ, ਜਿਹੜਾ ਨਾ ਮੰਨੇ ਉਹਦਾ ਨਹੀਂ ਹੈ। ਉਹ ਸਾਰਿਆਂ ਵਾਸਤੇ ਹੀ ਆ, ਕੋਈ ਮੰਨੇ, ਕਿਸੇ ਟਾਈਮ ਮੰਨੇ, ਜਿੱਦਾਂ ਮਰਜ਼ੀ ਮੰਨੇ, ਉਸ ਦਾ ਬਣ ਜਾਂਦਾ ਉਹ। ਆਪਾਂ ਗੱਲ ਕਰ ਰਹੇ ਸੀਗੇ ਕਿ ਉਹ ਤਨ ਦੇ ਦੁੱਖ ਵੀ ਦੂਰ ਕਰਨ ਵਾਲਾ ਤੇ ਮਨ ਦੇ ਦੁੱਖ ਵੀ ਦੂਰ ਕਰਨ ਵਾਲਾ। ਬਹੁਤ ਤਾਰ ਸਾਡੇ ਮਨ ਦੇ ਦੁੱਖ ਜ਼ਿਆਦੇ ਆ, ਤਨ ਦੇ ਦੁੱਖ ਘੱਟ ਆ, ਪਰ ਦੋਨਾਂ ਰੋਗਾਂ ਦਾ ਇਲਾਜ ਕਰਦਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਆਪਾਂ ਕੱਲ੍ਹ ਦਿਆਲਪੁਰ ਦੀ ਗੱਲ ਆਰੰਭ ਕੀਤੀ ਸੀਗੀ। ਅੱਜ ਕੱਲ੍ਹ ਪਾਕਿਸਤਾਨ ਵਿੱਚ ਉਹ ਦਿਆਲਪੁਰ ਹੈ, ਪੁਰਾ ਹੈ।
ਉੱਥੇ ਇੱਕ ਨੂੰ ਕੋਹੜ ਹੋ ਗਿਆ, ਕਿਸੇ ਇਨਸਾਨ ਨੂੰ ਕੋਹੜ ਹੋ ਗਿਆ, ਬਦਬੂ ਮਾਰੇ ਸਰੀਰ, ਲਾਗੇ ਬੈਠਾ ਨਾ ਜਾਵੇ। ਕੁਝ ਸਮਾਂ ਇਲਾਜ ਕਰਾਇਆ ਪਰਿਵਾਰ ਨੇ, ਪਰ ਰੋਗ ਵੱਧਦਾ ਗਿਆ, ਘਟਿਆ ਨਹੀਂ। ਮੁਸ਼ਕ ਜ਼ਿਆਦਾ ਮਾਰਨ ਲੱਗ ਗਿਆ। ਆਂਢੀ ਗੁਆਂਢੀ ਫਿਰ ਤੁਹਾਨੂੰ ਪਤਾ ਹੀ ਆ ਵੀ ਕਹਿੰਦੇ, ਯਾਰ ਇਹਨੂੰ ਕਿੱਥੇ ਰੱਖਿਆ ਤੁਸੀਂ? ਇਹ ਤਾਂ ਸਾਨੂੰ ਵੀ ਨਹੀਂ ਟਿਕਣ ਦਿੰਦਾ, ਸਾਨੂੰ ਵੀ ਬਹੁਤ ਬਦਬੂ ਆਉਂਦੀ ਹੈ। ਅੱਕ ਕੇ ਘਰ ਵਾਲਿਆਂ ਨੇ ਵੀ ਘਰੋਂ ਕੱਢ ਦਿੱਤਾ ਤੇ ਪਿੰਡ ਵਾਲਿਆਂ ਨੂੰ ਤਾਂ ਕੱਢਣਾ ਹੀ ਪੈਣਾ ਸੀਗਾ, ਕਿਉਂਕਿ ਅੱਗੇ ਬਿਮਾਰੀ ਫੈਲਣ ਦਾ ਡਰ ਸੀਗਾ। ਫਿਰ ਜਿੱਧਰ ਜਾਂਦਾ ਸੀ ਮੁਸ਼ਕ ਆਉਂਦਾ ਸੀ। ਤੇ ਪਿੰਡ ਵਾਲਿਆਂ ਨੇ ਸੋਚਿਆ ਕਿ ਇਹਦੀ ਝੌਂਪੜੀ ਪਿੰਡੋਂ ਬਾਹਰ ਪਾ ਦਈਏ ਆਪਾਂ, ਤੇ ਜਿਹਦਾ ਟਾਈਮ ਹੋਵੇ ਜਾ ਕੇ ਉਹਨੂੰ ਪ੍ਰਸ਼ਾਦਾ ਦੇ ਆਇਆ ਕਰੇ। ਪਿੰਡ ਵਾਲਿਆਂ ਨੇ ਝੌਂਪੜੀ ਪਿੰਡੋਂ ਬਾਹਰ ਪਾ ਦਿੱਤੀ। ਕਿਸੇ ਨੂੰ ਤਰਸ ਆਇਆ, ਕੋਈ ਦੋ ਪ੍ਰਸ਼ਾਦੇ ਦੇ ਗਿਆ, ਨਹੀਂ ਤੇ ਭੁੱਖਾ। ਹੁਣ ਕਰੇ ਵੀ ਕੀ, ਕਰੇ ਵੀ ਕੀ? ਅਖੀਰ ਰੱਬ ਦਾ ਭਾਣਾ ਮੰਨਣਾ ਪੈਣਾ ਸੀ ਨਾ। ਤੇ ਜਦੋਂ ਹੀ ਰੱਬ ਦਾ ਭਾਣਾ ਮੰਨਿਆ ਵੀ ਜਿਸ ਪਰਿਵਾਰ ਦਾ ਮੈਂ ਮੋਹ ਕਰਦਾ ਸੀ, ਜਿਸ ਪਰਿਵਾਰ ਦੇ ਵਾਸਤੇ ਮੈਂ ਠੱਗੀਆਂ ਠੋਰੀਆਂ ਮਾਰਦਾ ਸੀ, ਅੱਜ ਛੋਟਾ ਜਿਹਾ ਰੋਗ ਆ ਗਿਆ ਤੇ ਪਰਿਵਾਰ ਨੇ ਘਰੋਂ ਕੱਢ ਦਿੱਤਾ। ਆਹੀ ਹੈ ਨਾ ਪਰਿਵਾਰ ਦਾ ਮੋਹ, ਇਹੋ ਹੀ ਹੈ ਨਾ ਪਰਿਵਾਰ ਦਾ ਮੋਹ। ਤਨ ਦਾ ਰੋਗ ਲੱਗਾ ਤੇ ਇਲਾਜ ਨਹੀਂ ਹੋ ਸਕਿਆ, ਗੱਲ ਵੱਖਰੀ ਹੈ ਚਲੋ, ਤੇ ਘਰੋਂ ਹੀ ਕੱਢ ਦਿੱਤਾ ਅਗਲੇ ਨੇ। ਤੇ ਠੱਗੀਆਂ ਠੋਰੀਆਂ ਪਰਿਵਾਰ ਵਾਸਤੇ ਮਾਰੀਆਂ ਕਿੱਧਰ ਗਈਆਂ? ਬੇਈਮਾਨੀ ਹੇਰਾਫੇਰੀ ਕੀਤੀ ਹੋਈ ਪਰਿਵਾਰ ਵਾਸਤੇ ਕਿੱਥੇ ਗਈ? ਨਰਕਾਂ ਦੇ ਕੁੰਡ ਵਿੱਚ ਤੇ ਆਪ ਡਿੱਗ ਗਿਆ, ਪਰਿਵਾਰ ਦਾ ਕੀ ਗਿਆ? ਪਰਿਵਾਰ ਤੇ ਸੁਖੀ ਵਸਣ ਲੱਗ ਗਿਆ। ਆਹ ਆ ਪਰਿਵਾਰ ਦਾ ਹੱਥ ਫਿਰ ਜਿੱਥੇ ਜਾ ਕੇ ਅਸੀਂ ਮਾਰ ਖਾ ਜਾਂਦੇ ਹਾਂ, ਜਿਸ ਕਰਕੇ ਅਸੀਂ ਗੁਰੂ ਤੋਂ ਟੁੱਟ ਜਾਂਦੇ ਹਾਂ। ਹੁਣ ਉਸੇ ਦਿਆਲਪੁਰ ਵਿੱਚ ਪਿਛਲਾ ਟਾਈਮ ਆਇਆ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਤੇ ਭਾਈ ਮਰਦਾਨਾ ਜੀ ਪਿੰਡ ਵਿੱਚ ਗਏ। ਇੱਕ ਨੂੰ ਕਹੇ, ਦੋ ਨੂੰ ਕਹੇ, ਤਿੰਨ ਨੂੰ ਕਹੇ, ਚਾਰ ਨੂੰ ਕਿਹਾ ਵੀ ਰਾਤ ਕੱਟਣੀ ਆ, ਇਹ ਤਾਂ ਪਿਆਰਿਓ ਬਹਾਨਾ ਸੀਗਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ। ਕਰਨਾ ਉਸੇ ਕੋਹੜੀ ਨੂੰ ਰਾਜੀ ਸੀ, ਲੋਕਾਂ ਨੂੰ ਦੱਸਣਾ ਸੀਗਾ, ਲੋਕਾਂ ਨੂੰ ਸਮਝਾਉਣਾ ਸੀ ਕਿ ਜਿਸ ਪਰਿਵਾਰ ਵਾਸਤੇ ਤੁਸੀਂ ਠੱਗੀਆਂ ਠੋਰੀਆਂ ਮਾਰਦੇ, ਜਿਸ ਪਰਿਵਾਰ ਵਾਸਤੇ ਤੁਸੀਂ ਬੇਈਮਾਨੀ ਕਰਦੇ, ਜਿਸ ਪਰਿਵਾਰ ਵਾਸਤੇ ਤੁਸੀਂ ਪਾਪਾਂ ਦੀ ਪੰਡਾਂ ਬੰਨ੍ਹ ਬੰਨ੍ਹ ਚੁੱਕੀ ਜਾ ਰਹੇ ਜੇ, ਆਹ ਪਰਿਵਾਰ ਦਾ ਹਾਲ ਹੁੰਦਾ ਹੈ। ਦੱਸਣਾ ਆਹ ਕੁਝ ਸੀਗਾ ਧੰਨ ਗੁਰੂ ਨਾਨਕ ਸਾਹਿਬ ਨੇ। ਹੁਣ ਪਿੰਡ ਵਾਲਿਆਂ ਨੇ ਕੀਤਾ ਸੀ, ਪਿੰਡ ਵਾਲਿਆਂ ਦਾ ਰੱਖਦੇ। ਖੁਦ ਖੁਦਾ ਨੂੰ, ਰੱਬ ਨੂੰ ਕੌਣ ਨਾ ਰੱਖੇ ਆਪਣੇ ਘਰ ਵਿੱਚ? ਸਾਰੀਆਂ ਤਾਕਤਾਂ ਵਾਲੇ ਦੇ ਮਾਲਕ ਨੂੰ ਕੌਣ ਨਾ ਰੱਖੇ ਆਪਣੇ ਘਰ ਵਿੱਚ? ਤੇ ਮਗਰ ਮਗਰ ਫਿਰਦੇ ਸੀ ਰੱਖਣ ਵਾਲੇ। ਇਹ ਤਾਂ ਇੱਕ ਬਹਾਨਾ ਸੀ, ਪਿੰਡ ਵਾਲਿਆਂ ਨੇ ਨਹੀਂ ਰੱਖਿਆ ਪਿੰਡ ਵਿੱਚ। ਮਰਦਾਨੇ ਨੂੰ ਕਹਿਣ ਲੱਗੇ, ਦੇਖ ਕਿਤੇ ਲਾਈਟ ਜਗਦੀ ਬਾਹਰ? ਮਰਦਾਨਾ ਕਹਿਣ ਲੱਗਾ ਜੀ, ਮਾੜੀ ਮਾੜੀ ਮੱਧਮ ਜਿਹੀ ਲਾਈਟ ਜਗਦੀ ਹੈ ਪਿੰਡੋਂ ਬਾਹਰ। ਧੰਨ ਗੁਰੂ ਨਾਨਕ ਸਾਹਿਬ ਜੀ, ਭਾਈ ਮਰਦਾਨਾ ਜੀ ਦੋਨੇ ਉੱਥੇ ਚਲੇ ਗਏ। ਜਾ ਕੇ ਉਹ ਫਿੜਕਾ ਜਿਹਾ ਅੱਗੇ ਹੁੰਦਾ ਕੀਤਾ ਹੁੰਦਾ, ਪੈਰੋਂ ਖੜਕਾ ਜਿਹਾ ਇੱਕ ਅੱਗੇ ਝੁੱਗੀਆਂ ਦੇ ਛੱਪਰਾਂ ਦੇ ਅੱਗੇ, ਵੀ ਅੱਗੋਂ ਕੋਈ ਬਾਹਰਲਾ ਜਾਨਵਰ ਕੋਈ ਨਾ ਵੜੇ। ਉਹ ਕੀਤਾ ਪਾਸੇ ਤੇ ਆਵਾਜ਼ ਮਾਰੀ। ਉਹ ਕਹਿਣ ਲੱਗਾ, ਅਜਮੀ ਕੌਣ ਜੇ? ਕੌਣ ਜੇ ਤੁਸੀਂ? ਮੇਰੇ ਕੋਲ ਤਾਂ ਜਾਨਵਰ ਵੀ ਨਹੀਂ ਆਉਂਦੇ, ਬੰਦੇ ਨੇ ਤਾਂ ਆਉਣਾ ਮੇਰੇ ਕੋਲ ਕੀ ਹੈ, ਇੰਨਾ ਮੁਸ਼ਕਲ ਮੈਂ ਕਿਉਂ ਆਉਂਦਾ ਹੈ? ਕੋਹੜੀ ਹਾਂ ਮੈਂ, ਦੁੱਖ ਨਾਲ ਦੁਖੀ ਹਾਂ, ਹਾਏ ਹਾਏ ਕਰ ਰਿਹਾ ਸੀ। ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ, ਤੈਨੂੰ ਪਿੰਡ ਵਾਲਿਆਂ ਨੇ ਕੱਢ ਦਿੱਤਾ, ਤੈਨੂੰ ਪਰਿਵਾਰ ਨੇ ਕੱਢ ਦਿੱਤਾ, ਅਸੀਂ ਆਪਣੇ ਦਿਲ ਵਿੱਚੋਂ ਨਹੀਂ ਕੱਢ ਰਿਹਾ, ਅਸੀਂ ਆਪਣੇ ਦਿਲ ਵਿੱਚੋਂ ਨਹੀਂ। ਸੱਚ ਹੈ ਕਿ ਗੁਰੂ ਮਨੁੱਖਤਾ ਨੂੰ ਨਹੀਂ ਦਿਲ ਵਿੱਚੋਂ ਕੱਢਦਾ, ਮਨੁੱਖਤਾ ਜਿਹੜੀ ਆ ਉਹ ਗੁਰੂ ਨੂੰ ਕੱਢ ਦਿੰਦੀ ਆ ਦਿਲ ਵਿੱਚੋਂ। ਗੁਰੂ ਨਹੀਂ ਕਿਸੇ ਨੂੰ ਦਿਲ ਵਿੱਚੋਂ ਕੱਢਦਾ। ਇਨਸਾਨ ਨੂੰ, ਹਰ ਇਨਸਾਨ ਨੂੰ, ਛੋਟੇ ਵੱਡੇ, ਗਰੀਬ ਅਮੀਰ ਨੂੰ ਗੁਰੂ ਆਪਣੇ ਹਿਰਦੇ ਵਿੱਚ ਰੱਖਦਾ ਹੈ। ਉਹ ਕਹਿੰਦੇ, ਜੇ ਤੇਰੇ ਪਿੰਡ ਵਿੱਚ ਤੈਨੂੰ ਜਗ੍ਹਾ ਨਹੀਂ, ਤੇਰੇ ਪਰਿਵਾਰ ਵਿੱਚ ਤੈਨੂੰ ਜਗ੍ਹਾ ਨਹੀਂ, ਤੇ ਯਾਦ ਰੱਖ, ਮੇਰੇ ਦਿਲ 'ਚ ਜਗ੍ਹਾ ਹੈ ਤੈਨੂੰ, ਤੇਰੇ ਵਾਸਤੇ। ਜਿਵੇਂ ਜਿਵੇਂ ਧੰਨ ਗੁਰੂ ਨਾਨਕ ਸਾਹਿਬ ਜੀ ਗੱਲਾਂ ਕਰਦੇ ਗਏ, ਤਿਵੇਂ ਤਿਵੇਂ ਉਹਦਾ ਕੋਹੜ ਜਿਹੜਾ ਸੀ ਨਾ, ਉਹ ਵੀ ਸ਼ਾਂਤ ਹੁੰਦਾ ਗਿਆ ਤੇ ਹਾਏ ਹਾਏ ਦੀ ਜਿਹੜੀ ਮੂੰਹ ਚੋਂ ਆਵਾਜ਼ ਨਿਕਲਦੀ ਸੀ, ਉਹ ਬੰਦ ਹੋ ਗਈ। ਦੱਸੋ, ਗੁਰੂ ਨਾਨਕ ਸਾਹਿਬ ਨੇ ਤਨ ਦਾ ਰੋਗ ਨਹੀਂ ਮਿਟਾਇਆ, ਮਨ ਦਾ ਰੋਗ ਨਹੀਂ ਮਿਟਾਇਆ? ਦਿਨ ਚੜ੍ਹੇ ਤੱਕ ਬਿਲਕੁਲ ਤੰਦਰੁਸਤ ਹੋ ਗਿਆ। ਸਭ ਕੋਹੜ ਕੱਢਦਾ ਪਤਾ ਨਹੀਂ ਕਿੱਧਰ ਗਿਆ। ਧੰਨ ਗੁਰੂ ਨਾਨਕ ਸਾਹਿਬ ਜੀ ਉਹਨੂੰ ਨਾਲ ਲੈ ਕੇ ਉਸੇ ਪਿੰਡ ਵਿੱਚ ਗਏ, ਦਿਆਲਪੁਰ ਵਿੱਚ ਹੈਗਾ। ਇਹ ਵੀ ਦਿਆਲਪੁਰ ਦੇ ਇਲਾਕੇ ਵੀ ਪਿੰਡ ਵਿੱਚ ਦੀ ਜੂਹ ਵਿੱਚ ਸੀਗਾ, ਪਰ ਪਿੰਡੋਂ ਬਾਹਰ ਕੱਢਿਆ ਹੋਇਆ ਸੀ। ਲੈ ਕੇ ਗਏ, ਉਹਦੇ ਘਰ ਲੈ ਕੇ ਗਏ, ਉਹਨਾਂ ਨੂੰ ਸਮਝਾਇਆ ਕਿ ਜਦੋਂ ਇਹ ਕਮਾਈ ਦਿੰਦਾ ਸੀ ਤੁਹਾਨੂੰ, ਉਦੋਂ ਤੁਹਾਨੂੰ ਚੰਗਾ ਲੱਗਦਾ ਸੀ। ਜਦੋਂ ਇਹ ਤੁਹਾਨੂੰ ਕਮਾਈ ਦਿੰਦਾ ਸੀ ਨਾ, ਭਾਵੇਂ ਠੱਗੀਆਂ ਠੋਰੀਆਂ ਮਾਰਦਾ ਸੀ, ਬੇਈਮਾਨੀ ਹੇਰਾਫੇਰੀਆਂ ਚੋਰੀਆਂ ਕਰਦਾ ਸੀ ਭਾਵੇਂ, ਜਦੋਂ ਲਿਆਣ ਕੇ ਤੁਹਾਨੂੰ ਦਿੰਦਾ ਸੀ, ਤੁਹਾਡੇ ਮੂੰਹ ਵਿੱਚ ਪਾਉਂਦਾ ਸੀ, ਉਦੋਂ ਤਾਂ ਚੰਗਾ ਸੀ। ਅੱਜ ਛੋਟੀ ਜਿਹੀ ਬਿਮਾਰੀ ਇਹਨੂੰ ਲੱਗ ਗਈ, ਤੁਸੀਂ ਇਹਨੂੰ ਘਰੋਂ ਕੱਢ ਦਿੱਤਾ, ਆਹ ਠੀਕ ਜੇ ਤੁਹਾਡੇ ਘਰ ਆ ਗਏ।